ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dooja Punjab ਟੀਵੀ। ਅੱਜ ਮੁੱਦਿਆਂ ਤੇ ਚਰਚਾ ਕਰਨ ਤੋਂ ਪਹਿਲਾਂ ਬਦੀ ਤੇ ਨੇਕੀ ਦੀ ਜਿੱਤ ਦੇ ਪ੍ਰਤੀਕ ਦੁਸ਼ਹਿਰੇ ਦੀਆਂ ਸਭ ਨੂੰ ਬਹੁਤ-ਬਹੁਤ ਵਧਾਈਆਂ। ਅੱਜ ਪੰਜਾਬ ਦੇ ਤੇ ਹੋਰ ਮੁੱਦਿਆਂ ਤੇ ਗੱਲਬਾਤ ਕਰਨ ਲਈ ਹਾਜ਼ਰ ਹੋਏ ਹਾਂ। ਸਾਰੀ ਗੱਲਬਾਤ ਦੇ ਦੌਰਾਨ ਸਾਡੇ ਵਿੱਚ ਮੌਜੂਦ ਹੋਣਗੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਹੈ ਤੇ ਦੁਸ਼ਹਿਰੇ ਦੀਆਂ ਬਹੁਤ-ਬਹੁਤ ਵਧਾਈਆਂ ਤੁਹਾਨੂੰ।
ਸ਼ੁਕਰੀਆ ਤੁਹਾਨੂੰ ਵੀ।
ਸਰ, ਅੱਜ ਦੇਸ਼ ਭਰ ਵਿੱਚ ਦੁਸ਼ਹਿਰੇ ਨੂੰ ਬੜੇ ਉਤਸੁਕ ਤਰੀਕੇ ਨਾਲ ਮਨਾਇਆ ਜਾ ਰਿਹਾ ਹੈ। ਬਹੁਤ ਮਤਲਬ ਬਾਜ਼ਾਰਾਂ ਵਿੱਚ ਪੂਰੇ ਰੌਣਕਾਂ ਲੱਗੀਆਂ ਹੋਈਆਂ ਹਨ ਤੇ ਮੈਂ ਬੈਠਾ ਅਚਾਨਕ ਹੀ ਸੋਚ ਰਿਹਾ ਸੀ ਕਿ ਜੇਕਰ ਜਿਵੇਂ ਅੱਜ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਪੁਤਲੇ ਸਾੜੇ ਜਾਂਦੇ ਹਨ, ਤੇ ਮੇਰੇ ਮਨ 'ਚ ਅਚਾਨਕ ਹੀ ਇੱਕ ਸਵਾਲ ਆਇਆ, ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹਾਂਗਾ ਕਿ ਜਿਹੜਾ ਵਿਭੀਸ਼ਣ ਸੀ ਰਾਵਣ ਦਾ ਭਰਾ, ਜੇਕਰ ਉਹ ਰਾਵਣ ਨਾਲ ਗੱਦਾਰੀ ਨਾ ਕਰਦਾ ਤਾਂ ਕੀ ਉਹਦੇ ਵੀ ਪੁਤਲੇ ਸਾੜੇ ਜਾਂਦੇ ਅੱਜ? ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ।
ਵੈਸੇ ਤਾਂ ਇਸ ਵਾਰ ਪੰਜਾਬ 'ਚ ਜਿਹੜਾ ਮਾਹੌਲ ਹੈ, ਜਿੱਥੇ ਜਿੱਥੇ ਰਾਵਣ, ਮੇਘਨਾਥ ਔਰ ਕੁੰਭਕਰਨ ਦੇ ਪੁਤਲੇ ਲਾਏ ਗਏ ਆ, ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ ਉਹ ਇਹ ਹੈ ਕਿ ਮੀਂਹ ਪਿਆ ਤੇ ਥੋੜ੍ਹੀ ਹਵਾ ਚੱਲੀ ਹੈ, ਉਹਦੇ ਨਾਲ ਜਿਹੜੇ ਪੁਤਲੇ ਆ ਉਹ ਕਈ ਜਗ੍ਹਾ ਟੁੱਟ ਗਏ ਆ।
ਜੀ ਜੀ, ਹੂੰ ਹੂੰ ਜੀ।
ਤੇ ਜਿਵੇਂ ਮੈਂ ਗੁਰਦਾਸਪੁਰ ਦਾ ਹੁਣੇ ਥੋੜ੍ਹੀ ਦੇਰ ਪਹਿਲਾਂ ਵੀਡੀਓ ਦੇਖ ਰਿਹਾ ਸੀ ਤੇ ਰਾਵਣ ਦਾ ਸਿਰ ਹੀ ਉੱਡ ਗਿਆ।
ਹੂੰ ਜੀ।
ਤੇ ਇਸ ਤਰ੍ਹਾਂ ਦੀਆਂ ਕਈ ਜਗ੍ਹਾ ਤੇ ਖਬਰਾਂ ਆ ਰਹੀਆਂ।
ਹੂੰ
ਖੈਰ, ਜਿਹੜੀ ਤੁਸੀਂ ਗੱਲ ਕੀਤੀ ਆ ਉਹ ਕਾਫੀ ਗਹਿਰੀ ਔਰ ਫਿਲਾਸਫੀਕਲ ਉਹਦੇ ਮਾਇਨੇ ਹੈ।
ਜੀ।
ਸੋ ਇਹ ਜਿਹੜੀ ਤੁਹਾਡਾ ਸਵਾਲ ਹੈ, ਇਹਦਾ ਜਵਾਬ ਦੇਣ ਤੋਂ ਪਹਿਲਾਂ ਮੈਂ ਤੁਹਾਨੂੰ ਆਪਣਾ ਨਜ਼ਰੀਆ ਦੱਸਣ ਵਾਸਤੇ ਇੱਕ ਆਪਣੀ ਕਵਿਤਾ ਦੀਆਂ ਦੋ ਲਾਈਨਾਂ ਸੁਣਾਉਣਾ ਕਿ ਆਪਣੇ ਰਾਮ ਨੂੰ ਮੇਰੇ ਰਾਮ ਨਾਲ ਕਨਫਿਊਜ਼ ਨਾ ਕਰੋ।
ਜੀ। ਹੂੰ ਜੀ ਜੀ। ਹੂੰ ਹੂੰ
ਆਪਣੇ ਰਾਮ ਨੂੰ ਮੇਰੇ ਰਾਮ ਨਾਲ ਕਨਫਿਊਜ਼ ਨਾ ਕਰੋ।
ਜੀ।
ਤੁਹਾਡਾ ਰਾਮ ਦਸ਼ਰਥ ਦਾ ਬੇਟਾ ਹੈ, ਮੇਰਾ ਰਾਮ ਘਟ ਘਟ ਵਿੱਚ ਬੈਠਾ ਹੈ।
ਹੂੰ ਹੂੰ ਬਹੁਤ ਖੂਬ।
ਸੋ ਜੇ ਇਹਨੂੰ ਆਪਾਂ ਹਿਸਟੋਰੀਕਲ ਉਹਦੇ ਤੋਂ ਦੇਖੀਏ ਤਾਂ ਇਹ ਗੁਰਜੀਤ ਹੁੰਦਾ ਹੈ ਕਿ ਹਿਸਟਰੀ ਜਿਹੜੀ ਹੈ ਜਾਂ ਇਹਨੂੰ ਇਤਿਹਾਸ ਆਪਾਂ ਕਹਿੰਦੇ ਹਾਂ, ਉਹ ਹਮੇਸ਼ਾ ਜਿੱਤਣ ਵਾਲੇ ਦੇ ਹਿਸਾਬ ਨਾਲ ਲਿਖਿਆ ਜਾਂਦਾ ਹੈ।
ਜੀ ਜੀ ਹੂੰ
ਕਿਉਂਕਿ ਰਾਵਣ, ਮੈਂ ਇਸ ਪਾਸੇ ਨਹੀਂ ਜਾਂਦਾ ਕਿ ਉਸ ਜੋ ਜੰਗ ਦੇ ਵਿੱਚ ਕੌਣ ਸਹੀ ਸੀ ਕੌਣ ਗਲਤ ਸੀ, ਪਰ ਜਿਹੜਾ ਜਿਸ ਤਰੀਕੇ ਦੇ ਨਾਲ ਜਿਹੜੀ ਹਿਸਟਰੀ ਜਾਂ ਜਿਸ ਤਰ੍ਹਾਂ ਦੇ ਫੈਕਟਸ ਜਿਹੜੇ ਆ ਉਹ ਸਾਡੇ ਅੱਗੇ ਆਉਂਦੇ ਆ, ਉਹਦੇ ਮੁਤਾਬਕ ਜਿਹੜਾ ਹੈ ਰਾਵਣ ਨੂੰ ਇੱਕ ਬਦੀ ਦਾ ਪ੍ਰਤੀਕ ਬਣਾਇਆ ਗਿਆ ਹੈ ਤੇ ਰਾਮ ਨੂੰ ਇੱਕ ਜਿਹੜਾ ਹੈ ਨੇਕੀ ਦਾ, ਧਰਮ ਔਰ ਅਧਰਮ ਦੀ ਲੜਾਈ ਦਿਖਾਈ ਗਈ ਹੈ।
ਜੀ। ਹੂੰ ਜੀ। ਜੀ, ਬਿਲਕੁਲ। ਜੀ।
ਸੋ ਸਾਡੇ ਜਿਹੜੇ ਦੇਸ਼ ਦਾ ਪੂਰਾ ਜਿਹੜੀ ਵੇਦ ਗ੍ਰੰਥ ਹੈ ਨਾ, ਉਹ ਸਾਰੇ ਉਹਦੇ ਵਿੱਚ ਧਰਮ ਨੂੰ ਜਿਹੜੀ ਹੈ ਪ੍ਰੋਮੀਨੈਂਸ ਦਿੱਤੀ ਗਈ ਹੈ। ਸੋ ਉਸੇ ਐਂਗਲ ਦੇ ਨਾਲ ਇਹ ਕਰੈਕਟਰ ਜਿਹੜੇ ਹੈ ਉਹ ਆਏ ਹੈ। ਬਹੁਤ ਸਾਰੇ ਲੋਕ ਇਹਨਾਂ ਨੂੰ ਮਿਥੋਲੋਜੀਕਲ ਕਰੈਕਟਰ ਮੰਨਦੇ ਨੇ ਤੇ ਬਹੁਤ ਸਾਰੇ ਲੋਕ ਜਿਹੜੇ ਆ ਇਹਨਾਂ ਨੂੰ ਹਿਸਟੋਰੀਕਲ ਕਰੈਕਟਰ ਵੀ ਦੱਸਦੇ ਆ।
ਜੀ। ਹੂੰ ਜੀ।
ਸੋ ਜਿੱਤ, ਜਿਹਦੀ ਜਿੱਤ ਹੋ ਗਈ, ਉਹ ਆਪਣੇ ਹਿਸਾਬ ਨਾਲ ਫਿਰ ਉਹੀ ਹੀਰੋ ਹੁੰਦਾ ਤੇ ਦੂਜਾ ਜਿਹੜਾ ਹੈ ਬੰਦਾ ਉਹ ਜ਼ੀਰੋ ਹੋ ਜਾਂਦਾ ਜਾਂ ਵਿਲਨ ਹੋ ਜਾਂਦਾ ਹੈ ਨਾ।
ਜੀ। ਹੂੰ। ਜੀ, ਬਿਲਕੁਲ, ਹੂੰ।
ਸੋ ਜੇ ਵਿਭੀਸ਼ਣ ਰਾਮ ਦੇ ਪਾੜੇ 'ਚ ਨਾ ਆਉਂਦਾ, ਉਹ ਨਿਰਪੱਖ ਵੀ ਰਹਿੰਦਾ, ਤਾਂ ਵੀ ਸ਼ਾਇਦ ਉਹਦਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਵਿਲਨ ਵਾਲੀ ਸ਼੍ਰੇਣੀ 'ਚ ਆ ਜਾਂਦਾ, ਹੈ ਨਾ।
ਜੀ। ਹੂੰ। ਬਿਲਕੁਲ ਜੀ।
ਪਰ ਉਹ ਉਸ ਜਿਹੜੀ ਅਧਿਆਤਮਕ ਦੀ ਜਾਂ ਜਿਹੜੀ ਧਾਰਮਿਕ ਲਹਿਜਾ ਹੈ, ਉਹਦੇ ਮੁਤਾਬਕ ਉਹ ਇੱਧਰ ਆਇਆ, ਰਾਮ ਵੱਲ ਆਇਆ ਤੇ ਉਹਨੇ ਕਿਹਾ ਕਿ ਮੈਂ ਧਰਮ ਦਾ ਸਾਥ ਦੇਵਾਂਗਾ ਜਿਹੜਾ ਕੋਈ ਚੰਗਾ ਕੰਮ ਹੋ ਰਿਹਾ।
ਹੂੰ। ਜੀ।
ਸੋ ਇਹਦਾ ਇੱਕ ਇਹ ਵੀ ਹੈ, ਇੱਕ ਪੱਖ ਇਹਦਾ ਵਿਭੀਸ਼ਣ ਦਾ ਇੱਕ ਪੱਖ ਇਹ ਵੀ ਹੈ ਕਿ ਜਦੋਂ ਲੜਾਈ ਚੱਲ ਰਹੀ ਹੈ, ਜਦੋਂ ਜੰਗ ਸ਼ੁਰੂ ਹੋ ਰਹੀ ਹੈ, ਤੇ ਤੁਸੀਂ ਕਿਸ ਪਾਸੇ ਖੜਦੇ ਹੋ?
ਜੀ। ਜੀ। ਹੂੰ। ਬਿਲਕੁਲ।
ਤੁਸੀਂ ਆਪਣੇ ਰਿਸ਼ਤੇ ਨਾਤਿਆਂ ਵੱਲ ਜਾਂਦੇ ਹੋ ਤੇ ਰਿਸ਼ਤੇ ਨਾਤਿਆਂ ਪਰਿਵਾਰ ਦੇ ਨਾਂ ਤੇ ਤੁਸੀਂ ਕਿਸੇ ਵੀ ਹੱਦ ਤੱਕ ਚਲੇ ਜਾਓਗੇ, ਜਾਂ ਤੁਸੀਂ ਸਾਰਾ ਕੁਝ ਛੱਡ ਕੇ ਸੱਚ ਦੇ ਨਾਲ ਖੜੋਗੇ।
ਹੂੰ। ਜੀ। ਹੂੰ।
ਸੋ ਇੱਕ ਪੱਖ ਇਹ ਵੀ ਹੈ, ਹੈ ਨਾ।
ਬਿਲਕੁਲ ਜੀ।
ਸੋ ਕਿਉਂਕਿ ਇਹ ਲੰਮੀ ਇੱਕ ਡਿਬੇਟ ਹੈ, ਬਹੁਤ ਸਾਰੇ ਲੋਕਾਂ ਦਾ ਓਪੀਨੀਅਨ ਹੈ।
ਹੂੰ। ਬਿਲਕੁਲ।
ਹੁਣ ਪੰਜਾਬ ਦੇ ਵਿੱਚ ਤੁਸੀਂ ਮੰਨ ਸਕਦੇ ਹੋ ਕਿ ਪੰਜਾਬ ਦੇ ਵਿੱਚ ਦੋ ਥਾਵਾਂ ਇਸ ਤਰ੍ਹਾਂ ਦੀਆਂ ਹੈ ਜਿੱਥੇ ਰਾਵਣ ਨੂੰ ਸਾੜਿਆ ਨਹੀਂ ਜਾਂਦਾ।
ਹੂੰ।
ਲੁਧਿਆਣੇ ਦੇ ਵਿੱਚ ਪਾਇਲ ਇੱਕ ਕਸਬਾ ਹੈ ਜਿਹੜਾ ਬੇਅੰਤ ਸਿੰਘ ਦਾ ਕਸਬਾ ਰਿਹਾ ਹੈ, ਹੈ ਨਾ, ਜਿਹੜੇ ਸਾਬਕਾ ਮੁੱਖ ਮੰਤਰੀ ਹੈ ਪਾਇਲ।
ਹੂੰ। ਜੀ।
ਉੱਥੇ ਇੱਕ ਜਿਹੜਾ ਪਰਿਵਾਰ ਹੈ ਉਹ ਉਹਨਾਂ ਨੇ ਪੱਕਾ ਹੀ ਸੀਮੈਂਟਡ ਰਾਵਣ ਬਣਾਇਆ ਹੋਇਆ।
ਹੂੰ।
ਹਰ ਸਾਲ ਉਹਨਾਂ ਦੀ ਫੈਮਿਲੀ ਜਿਹੜੀ ਹੈ ਉੱਥੇ ਜਿੰਨੇ ਵੀ ਉਹਨਾਂ ਦੀ ਫੈਮਿਲੀਜ਼ ਦੇ ਕੁਟੁੰਬ ਪੂਰਾ ਉਹਨਾਂ ਦਾ ਇਕੱਠਾ ਹੁੰਦਾ, ਉਹ ਪੂਜਾ ਕਰਦੇ ਆ, ਰਾਵਣ ਦੀ ਪੂਜਾ ਕਰਦੇ ਆ, ਉਹਨੂੰ ਆਪਣਾ ਕੁੱਲ ਦੇਵਤਾ ਮੰਨਦੇ ਆ।
ਜੀ। ਹੂੰ। ਜੀ।
ਸੋ ਉਹ ਇੱਕ ਸਿੰਬੋਲਿਕ ਤਰ੍ਹਾਂ ਜਿਹੜਾ ਇਹ ਇੱਕ ਮਤਲਬ ਉਂਗਲੀ ਦੇ ਉੱਤੇ ਚੀਰਾ ਲਾ ਕੇ ਜਾਂ ਜਾਨਵਰ ਦੇ ਉਹਦੇ ਤੇ ਚੀਰਾ ਲਾ ਕੇ ਲਹੂ ਦਾ ਤਿਲਕ ਵੀ ਕਰਦੇ ਆ ਉਹਦਾ, ਹੈ ਨਾ।
ਜੀ। ਬਿਲਕੁਲ। ਜੀ।
ਸੋ ਇਹ ਪੰਜਾਬ 'ਚ ਹੋ ਰਿਹਾ।
ਹੂੰ।
ਇਸੇ ਤਰ੍ਹਾਂ ਹੁਸ਼ਿਆਰਪੁਰ ਦੇ ਵਿੱਚ ਬਜਵਾੜੇ ਦੇ ਵਿੱਚ ਕੁਝ ਫੈਮਿਲੀਜ਼ ਹੈਗੀਆਂ ਜਿਹੜੀਆਂ ਕਿ ਆਦਿ ਧਰਮ ਮੂਵਮੈਂਟ ਨੂੰ ਦੇ ਨਾਲ ਜੁੜੀਆਂ ਹੋਈਆਂ, ਹੈ ਨਾ।
ਜੀ।
ਉਹ ਵੀ ਰਾਵਣ ਦੀ ਪੂਜਾ ਕਰਦੇ ਆ, ਹੈ ਨਾ।
ਜੀ। ਹੂੰ।
ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਹੈ ਕਿ ਹਰ ਬੰਦਾ ਜਿਹੜਾ ਹੈ ਉਹ ਜਿੱਥੇ ਖੜਾ ਹੁੰਦਾ ਉਹ ਆਪਣੇ ਐਂਗਲ ਦੇ ਨਾਲ ਸੋਚਦਾ, ਉਸਦੇ ਮੁਤਾਬਕ ਹੀ ਸੱਚ ਔਰ ਝੂਠ ਦੀ ਡੈਫੀਨੇਸ਼ਨ ਜਿਹੜੀ ਆ ਉਹ ਦਿੰਦਾ, ਹੈ ਨਾ।
ਹੂੰ। ਹੂੰ।
ਸੋ ਜੇ ਮੈਂ ਰਾਵਣ ਵੱਲ ਖੜਾ ਹਾਂ ਤਾਂ ਮੇਰਾ ਸੱਚ ਰਾਵਣ ਦੇ ਮੁਤਾਬਕ ਹੋਏਗਾ, ਜੇ ਮੈਂ ਰਾਮ ਵੱਲ ਖੜਾ ਤਾਂ ਮੇਰਾ ਜਿਹੜਾ ਸੱਚ ਹੈ ਉਹ ਰਾਮ ਦੇ ਸਟੈਂਡ ਮੁਤਾਬਕ ਹੋਏਗਾ, ਹੈ ਨਾ।
ਹੂੰ। ਜੀ। ਜੀ।
ਸੋ ਇੱਕ ਲੰਬੀ ਡਿਬੇਟ ਹੈ ਇਹਦੇ ਬਾਰੇ, ਜਿਹੜੀ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਦੇ ਵਿੱਚ ਡਿਸਕਸ ਨਹੀਂ ਹੋ ਸਕਦੀ।
ਬਿਲਕੁਲ ਜੀ।
ਪਰ ਇਹ ਸਵਾਲ ਇੰਟਰਸਟਿੰਗ ਹੈ, ਬਹੁਤ ਸਾਰੇ ਲੋਕ ਸਵਾਲ ਕਰਦੇ ਆ, ਕਿਉਂਕਿ ਰਮਾਇਣਸ ਜਿਹੜੀਆਂ ਹੈ ਉਹੀ ਕਈ ਕਿਸਮ ਦੀ, ਕਈ ਗਿਣਤੀ 'ਚ ਹੈ, ਜਿਹਦਾ ਡਿਫਰੈਂਟ ਡਿਫਰੈਂਟ ਜਿਹਦੇ ਫੈਕਟਸ ਜਿਹੜੇ ਆ ਉਹ ਦਿੱਤੇ ਗਏ ਆ, ਹਨਾ।
ਜੀ ਬਿਲਕੁਲ। ਜੀ।
ਸੋ ਸਵਾਲ ਤੁਹਾਡਾ ਠੀਕ ਹੈ, ਪਰ ਇਹਦੇ ਬਾਰੇ ਓਪੀਨੀਅਨ ਕੋਈ ਇੱਕ ਨਹੀਂ ਹੋ ਸਕਦਾ।
ਜੀ ਬਿਲਕੁਲ। ਸਰ, ਅਗਲੀ ਖਬਰ ਆ ਰਹੀ ਹੈ Canada ਤੋਂ।
ਹੂੰ
Canada ਨੇ ਲਾਰੈਂਸ ਬਿਸ਼ਨੋਈ ਗੈਂਗ ਨੂੰ ਅੱਤਵਾਦੀ ਸੰਗਠਨ ਐਲਾਨਿਆ।
ਹੂੰ
ਇਹ ਖਬਰ ਤਾਂ ਵੈਸੇ 29 ਸਤੰਬਰ ਦੀ ਹੈ ਸ਼ਾਇਦ, ਤੇ ਪਰ ਜਿਹੜੇ Canada ਦੇ ਨਿਊਜ਼ ਚੈਨਲ ਨੇ ਉਹਨਾਂ ਵਿੱਚ ਕਾਫੀ ਚਰਚਾ ਛਿੜੀ ਹੋਈ ਹੈ, ਇਹਦੇ ਬਾਰੇ ਦੱਸੋ।
ਹੂੰ Canada 'ਚ ਵੀ, ਇੰਡੀਆ ਦੇ ਵਿੱਚ ਵੀ ਇਹ ਖਬਰਾਂ ਕਾਫੀ ਚੱਲ ਰਹੀਆਂ।
ਜੀ। ਹੂੰ।
ਵੈਸੇ 29 ਜਦੋਂ ਆਪਣੀ 30 29 ਦੀ ਰਾਤ ਸੀਗੀ, ਉਦੋਂ ਮਤਲਬ 30 ਦੀ ਮਾਰਨਿੰਗ ਨੂੰ ਇਹ ਖਬਰ ਆਈ ਹੈ।
ਜੀ। ਜੀ ਬਿਲਕੁਲ। ਹੂੰ।
ਸੋ ਇਹਦੇ ਉੱਤੇ ਕਾਫੀ ਜਿਹੜੀਆਂ ਰਿਪੋਰਟਿੰਗ ਹੋ ਰਹੀ ਹੈ ਕੈਨੇਡੀਅਨ ਮੀਡੀਆ ਦੇ ਵਿੱਚ ਵੀ ਔਰ ਇੰਡੀਅਨ ਮੀਡੀਆ ਦੇ ਵਿੱਚ ਵੀ।
ਹੂੰ। ਜੀ।
ਮੈਂ ਇੱਕ ਰਿਪੋਰਟ ਦੇਖ ਰਿਹਾ ਸੀ, Canada ਦਾ ਜਿਹੜਾ ਸਰਕਾਰੀ ਮੀਡੀਆ ਹੈ, CBC news channel ਉਹਨੂੰ ਕਹਿੰਦੇ ਆ, ਕੈਨੇਡੀਅਨ ਬ੍ਰਾਡਕਾਸਟਿੰਗ ਕਾਰਪੋਰੇਸ਼ਨ, ਉਹਦੇ ਵੱਲੋਂ ਇੱਕ ਰਿਪੋਰਟ ਚਲਾਈ ਜਾ ਰਹੀ ਸੀਗੀ।
ਜੀ। ਹੂੰ। ਹੂੰ। ਜੀ।
ਸੋ ਉਹਦੇ ਵਿੱਚ ਰਿਪੋਰਟ ਦੇ ਵਿੱਚ ਇਹ ਦਾਅਵਾ ਕੀਤਾ ਗਿਆ ਸੀਗਾ ਕਿ ਜਿਹੜੀ ਲਾਰੈਂਸ ਬਿਸ਼ਨੋਈ ਗੈਂਗ ਹੈ, ਉਹਨੂੰ ਇਸ ਕਰਕੇ ਅੱਤਵਾਦੀ ਸੰਗਠਨ ਐਲਾਨਿਆ ਗਿਆ ਹੈ ਕਿਉਂਕਿ ਉਹ ਟਾਰਗੇਟ ਕਿਲਿੰਗ ਦੇ ਵਿੱਚ ਸ਼ਾਮਲ ਹੈ ਤੇ ਫਿਰੌਤੀਆਂ ਦੇ ਮਾਮਲੇ ਦੇ ਵਿੱਚ ਸ਼ਾਮਲ ਹੈ ਤੇ ਉੱਥੇ ਜਿਹੜਾ ਸੁਸਾਇਟੀ ਦੇ ਵਿੱਚ ਦਹਿਸ਼ਤ ਪਾਉਣ ਦੇ ਮਾਹੌਲ ਜਿਹੜਾ ਕ੍ਰੀਏਟ ਹੋ ਰਿਹਾ, ਉਹਦੇ ਵਿੱਚ ਉਹ ਸ਼ਾਮਲ ਹੈ।
ਜੀ। ਜੀ। ਹੂੰ। ਹੂੰ। ਜੀ।
ਸੋ ਦੂਜਾ ਜਿਹੜਾ ਉਹਨਾਂ ਨੇ ਫੈਕਟ ਰੱਖਿਆ, ਉਹ ਇਹ ਦੱਸਿਆ ਕਿ ਜਿਹੜਾ 2023 ਦੇ ਜੂਨ 2023 ਦੇ ਵਿੱਚ ਵੈਨਕੂਵਰ ਦੇ ਵਿੱਚ ਖਾਲਿਸਤਾਨ ਪੱਖੀ ਆਗੂ ਹਰਦੀਪ ਸਿੰਘ ਨਿੱਜਰ ਦਾ ਕਤਲ ਹੋਇਆ ਸੀਗਾ, ਉਹਦੇ ਵਿੱਚ ਜਿਹੜੇ ਬੰਦੇ ਫੜੇ ਹੋਏ ਆ, ਜਿਹੜੇ ਕੇਸ ਚੱਲ ਰਹੇ ਆ, ਉਹ ਬੰਦੇ ਜਿਹੜੇ ਹੈ ਉਹਨਾਂ ਦਾ ਕਨੈਕਸ਼ਨ ਵੀ ਲਾਰੈਂਸ ਬਿਸ਼ਨੋਈ ਗੈਂਗ ਨਾਲ ਜੁੜਦਾ ਹੈ।
ਹੂੰ। ਹੂੰ। ਜੀ। ਹੂੰ। ਜੀ। ਹੂੰ। ਜੀ।
ਸੋ ਦੂਜਾ ਇਹ ਪੱਖ ਹੈਗਾ।
ਹੂੰ।
ਪਰ ਇਹਦੇ 'ਚ ਇੱਕ ਇੰਟਰਸਟਿੰਗ ਚੀਜ਼ ਇਹ ਹੈ ਕਿ ਜਦੋਂ ਸਤੰਬਰ 2023 ਦੇ ਵਿੱਚ ਤਤਕਾਲੀ Canadian prime minister Justin Trudeau ਨੇ ਪਾਰਲੀਮੈਂਟ ਦੇ ਵਿੱਚ ਕਿਹਾ ਸੀਗਾ ਕਿ ਇਹ ਏਜੰਟਸ ਦਾ ਕੰਮ ਹੈ, ਇੰਡੀਅਨ ਏਜੰਟਸ ਦਾ ਕੰਮ ਹੈ।
ਹੂੰ। ਹੂੰ। ਜੀ।
ਤੋ ਇਹਦਾ ਕੀ ਅਰਥ ਹੋਇਆ? ਇਹ ਦੋ ਫੈਕਟਸ ਨੂੰ ਜੋੜਨ ਦਾ ਕੀ ਅਰਥ ਹੋਇਆ ਆਪਸ ਵਿੱਚ?
ਹੂੰ।
ਇਹਦਾ ਮਤਲਬ ਉਹ ਇਹ ਕਹਿਣਾ ਚਾਹ ਰਹੇ ਨੇ ਕਿ ਜਿਹੜੀ ਲਾਰੈਂਸ ਬਿਸ਼ਨੋਈ ਗੈਂਗ ਹੈ, ਉਹਨੂੰ ਇੰਡੀਅਨ ਏਜੰਸੀਆਂ ਦਾ ਉਹਦੇ ਪਿੱਛੇ ਹੱਥ ਹੈ।
ਜੀ। ਹੂੰ।
ਸੋ ਇਸ ਤਰ੍ਹਾਂ ਦੀ ਜਿਹੜੀ ਰਿਪੋਰਟਿੰਗ ਹੈ ਉਹ ਕੈਨੇਡੀਅਨ ਚੈਨਲਸ ਦੇ ਵਿੱਚ ਹੋ ਰਹੀ ਹੈ।
ਜੀ।
ਤੇ ਕਿਉਂਕਿ ਇਹਦੇ ਪਿੱਛੇ ਉਹ ਇੱਕ ਹੋਰ ਜਿਹੜੀ ਤੀਜੀ ਦਲੀਲ ਦੇ ਰਹੇ ਆ, ਉਹ ਇਹ ਕਹਿ ਰਹੇ ਆ ਕਿ ਲਾਰੈਂਸ ਬਿਸ਼ਨੋਈ ਇੱਕ 35-40 ਸਾਲ ਦੇ ਵਿੱਚ ਉਹਦੀ ਉਮਰ ਹੈ ਤੇ ਉਹ ਪਿਛਲੇ 10 ਸਾਲ ਤੋਂ ਜੇਲ੍ਹ 'ਚ ਹੈ।
ਜੀ। ਹੂੰ।
ਪਰ ਉਹ ਜੇਲ੍ਹ ਦੇ ਵਿੱਚੋਂ ਐਡਾ ਵੱਡਾ ਨੈਟਵਰਕ, ਜਿਹੜਾ ਅਪਰਾਧਿਕ ਨੈਟਵਰਕ ਕਿਵੇਂ ਚਲਾ ਰਿਹਾ?
ਹੂੰ।
ਇਹ ਪੋਸੀਬਲ ਨਹੀਂ ਹੈਗਾ ਜਿਹੜਾ ਬਿਨਾਂ ਕਿਸੇ ਸਪੋਰਟ ਤੋਂ, ਹੈ ਨਾ?
ਬਿਲਕੁਲ। ਹੂੰ।
ਤੇ ਇਹ ਕਿਹਾ ਗਿਆ ਕਿ 700 ਬੰਦਾ ਉਹਦਾ ਸ਼ੂਟਰ ਹੈ, ਉਹਦੀ ਗੈਂਗ 'ਚ ਸ਼ਾਮਲ ਹੈ।
ਹੂੰ। ਜੀ।
ਸੋ ਕਿੱਡਾ ਵੱਡਾ ਉਹਦਾ ਗੈਂਗ ਹੈ ਔਰ ਕਿੱਡਾ ਵੱਡੇ ਲੈਵਲ ਤੇ ਉਹ ਜਿਹੜਾ ਹੈ ਕੰਮ ਕਰਦਾ ਹੈ।
ਹੂੰ। ਜੀ ਸਰ, ਜਿਵੇਂ ਤੁਸੀਂ ਇੱਥੇ ਕਹਿ ਰਹੇ ਹੋ ਕਿ ਜੇਲ੍ਹ ਦੇ ਵਿੱਚੋਂ ਹੀ ਐਡਾ ਵੱਡਾ ਨੈਟਵਰਕ, ਕੀ ਤੁਸੀਂ ਇਸ ਨੂੰ ਸਰਕਾਰ ਦੀ ਫੇਲੀਅਰ ਸਮਝਦੇ ਹੋ ਜਾਂ ਫਿਰ ਮੁਲਾਜ਼ਮ ਵਿੱਚ ਮਿਲੇ ਹੋ ਸਕਦੇ?
ਸੋ ਇਹ ਗੁਰਜੀਤ, ਇਸ ਤਰ੍ਹਾਂ ਨਹੀਂ ਹੁੰਦਾ ਕਿ ਕੋਈ ਅਫਸਰ ਇੱਕ ਅੱਧਾ ਅਫਸਰ ਇਨਵੋਲਵ ਹੋਵੇ।
ਜੀ। ਹੂੰ।
ਇਹ ਵੱਡੇ ਆਪਰੇਸ਼ਨ ਹੁੰਦੇ ਆ, ਵੱਡੇ ਸਰਕਾਰਾਂ ਦੇ, ਕਹਿੰਦੇ ਨਾ ਜਿਹੜੇ ਵੱਡੇ ਲੈਵਲ ਤੇ ਜਿਹੜੇ ਆਪਰੇਸ਼ਨਸ ਚੱਲਦੇ ਆ, ਉਹ ਉਸ ਤਰ੍ਹਾਂ ਹੁੰਦਾ ਹੈ, ਹੈ ਨਾ?
ਜੀ। ਹੂੰ।
ਏਜੰਸੀਆਂ ਜਿਹੜੀਆਂ ਆਪਣੇ ਤਰੀਕੇ ਨਾਲ ਜਿਹੜੀਆਂ ਮਾਮਲਿਆਂ ਨੂੰ ਡੀਲ ਕਰਦੀਆਂ, ਦੇਸ਼ ਦੀ ਸਿਕਿਉਰਿਟੀ, ਉਹਨਾਂ ਦਾ ਇੱਕੋ ਇੱਕ ਪਰਪਸ ਦੇਸ਼ ਦੀ ਸਿਕਿਉਰਿਟੀ ਹੁੰਦਾ ਹੈ।
ਬਿਲਕੁਲ। ਜੀ।
ਸੋ ਜਿਹੜੀ ਸਿਕਿਉਰਿਟੀ ਦੇ ਨਾਲ ਕੰਪਰੋਮਾਈਜ਼ ਨਾ ਹੋਵੇ, ਫਿਰ ਉਹ ਕੁਝ ਵੀ ਉਹਦੇ ਵਾਸਤੇ ਕਰਦੇ ਆ।
ਹੂੰ।
ਭਾਵੇਂ ਕਿ ਜਿਹੜੇ ਦੋਸ਼ ਲਾਏ ਜਾਂਦੇ ਰਹੇ ਹੈ ਨਾ, ਚਾਹੇ ਜਸਟਿਨ ਟਰੂਡੋ ਨੇ ਲਾਏ ਜਾਂ ਬਾਅਦ ਚ RCMP ਜਿਹੜੀ ਕੈਨੇਡੀਅਨ ਪੁਲਿਸ ਹੈ, ਹੈ ਨਾ, ਫੈਡਰਲ ਪੁਲਿਸ ਹੈ, ਉਹਨਾਂ ਜਿਹੜੇ ਇਲਜ਼ਾਮ ਲਗਾਏ ਬਾਅਦ 'ਚ ਇਸੇ ਤਰ੍ਹਾਂ ਦੇ, ਹੈ ਨਾ।
ਜੀ। ਜੀ। ਹੂੰ।
ਇੱਕ ਉਹ ਉੱਥੇ ਪਬਲਿਕ ਇਨਕੁਆਇਰੀ ਹੋ ਰਹੀ ਸੀ Canada ਦੇ ਵਿੱਚ, ਉਹ ਉਦੋਂ ਵੀ ਦੋਸ਼ ਲਾਏ ਗਏ।
ਹੂੰ। ਜੀ।
ਸੋ ਕੈਨੇਡੀਅਨ ਏਜੰਸੀਆਂ ਜਾਂ ਕੈਨੇਡੀਅਨ ਸਰਕਾਰ ਜਿਹੜੇ ਦੋਸ਼ ਲਾ ਰਹੀਆਂ ਸੀ, ਭਾਰਤ ਸਰਕਾਰ ਉਹਨੂੰ ਰੱਦ ਕਰਦੀ ਰਹੀ ਹੈ।
ਹੂੰ।
ਭਾਰਤ ਸਰਕਾਰ ਨੇ ਕਿਹਾ ਕਿ ਸਬੂਤ ਦਿਓ, ਹੈ ਨਾ?
ਜੀ ਬਿਲਕੁਲ।
ਈਵਨ CBC ਦੀ ਮੈਂ ਇੱਕ ਰਿਪੋਰਟ ਦੇਖ ਰਿਹਾ ਸੀ, ਉਹਦੇ ਤੇ ਜਿਹੜੇ ਇੱਕ ਉਹਨਾਂ ਨੇ ਐਕਸਪਰਟ ਬੁਲਾਏ ਹੋਏ ਸੀ, ਸਿਕਿਉਰਿਟੀ ਐਕਸਪਰਟ, ਉਹ ਕਹਿ ਰਹੇ ਸੀਗੇ ਇਹ these are diplomatic allegations.
ਹੂੰ। ਹੂੰ।
ਸੋ ਉਹਨਾਂ ਦਾ ਇਹ ਕੋਈ ਪ੍ਰੂਵ ਨਹੀਂ ਹੋਏ ਹੋਏ, ਹੈ ਨਾ?
ਬਿਲਕੁਲ। ਜੀ।
ਸੋ ਇਹ ਸਰਕਾਰਾਂ ਆਪਣੇ ਹਿਸਾਬ ਨਾਲ ਜਿਹੜੀਆਂ ਉਹ ਕੰਮ ਕਰਦੀਆਂ, ਏਜੰਸੀਆਂ ਦੀ ਜਿਹੜੀ ਪ੍ਰਾਇਓਰਟੀ ਹੈ ਉਹ ਦੇਸ਼ ਦੀ ਸਿਕਿਉਰਿਟੀ ਹੁੰਦੀ ਹੈ ਤੇ ਉਹ ਉਸੇ ਤਰੀਕੇ ਨਾਲ ਉਹ ਆਪਰੇਟ ਕਰਦੇ ਆ, ਹੈ ਨਾ?
ਹੂੰ। ਹੂੰ।
ਤੇ ਕਿਹੜੇ ਬੰਦੇ ਨੂੰ ਕਿਹੜੇ ਕਿਵੇਂ ਯੂਜ਼ ਕਰਨਾ, ਹੈ ਨਾ, ਉਹ ਕਰ ਵੀ ਲੈਂਦੇ ਆ, ਹੈ ਨਾ?
ਜੀ।
ਸੋ ਇਹ ਗੱਲ ਮਤਲਬ ਬਹੁਤ ਸਾਰੇ ਦੋਸ਼ ਇਦਾਂ ਦੇ ਲਾਉਂਦੇ ਨੇ ਲੋਕ।
ਜੀ।
ਜਦੋਂ ਨਿੱਜਰ ਦਾ ਕੇਸ ਜਿਹੜਾ ਹੈ ਉਹ ਬਿਸ਼ਨੋਈ ਗੈਂਗ ਦੇ ਨਾਲ ਜੁੜ ਗਿਆ, ਹੈ ਨਾ, ਤੇ ਫਿਰ ਇਹ ਦੋਸ਼ ਸਿੱਧੇ Canada ਦੇ ਵਿੱਚ ਬਹੁਤ ਸਾਰੇ ਲੋਕ ਇਸ ਤਰ੍ਹਾਂ ਹੈਗੇ ਆ ਜਿਹੜੇ ਦੋਸ਼ ਲਾਉਂਦੇ ਆ ਕਿ ਜੀ ਲਾਰੈਂਸ ਬਿਸ਼ਨੋਈ ਗੈਂਗ ਨੂੰ ਭਾਰਤ ਸਰਕਾਰ ਜਿਹੜੀ ਹੈ ਉਹ ਪਾਲ ਰਹੀ ਹੈ, ਉਹ ਉਹਨਾਂ ਨੂੰ ਉਹ ਕਰ ਰਹੀ ਹੈ, ਹੈ ਨਾ?
ਜੀ। ਹੂੰ। ਹੂੰ। ਬਿਲਕੁਲ। ਜੀ। ਹੂੰ।
ਤੇ ਇਹੀ ਗੱਲ ਜਿਹੜਾ ਹੈ Canada ਕਹਿ ਰਿਹਾ, ਪਰ ਭਾਰਤ ਸਰਕਾਰ ਜਿਹੜੀ ਹੈ ਉਹ ਇਹਨੂੰ ਰੱਦ ਕਰਦੀ ਰਹੀ ਹੈ।
ਹੂੰ।
ਤੇ ਹੁਣ ਜਦੋਂ ਪਿਛਲੇ ਸਮੇਂ ਦੇ ਵਿੱਚ ਜਦੋਂ ਮਾਹੌਲ ਜਿਹੜਾ ਹੈ ਥੋੜ੍ਹਾ ਚੇਂਜ ਹੋਇਆ, ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਕਿ ਕੈਨੇਡੀਅਨ ਜਿਹੜੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ ਉਹ ਇੰਡੀਅਨ ਸਿਕਿਉਰਿਟੀ ਜਿਹੜੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਡੋਵਾਲ ਸਾਹਿਬ ਨਾਲ ਮੁਲਾਕਾਤ ਕਰਕੇ ਗਏ ਹੈ, ਹੈ ਨਾ?
ਜੀ। ਹੂੰ। ਜੀ। ਹੂੰ।
ਸੋ ਮਤਲਬ ਕੋਈ ਵੀ ਗੱਲ ਹੁੰਦੀ ਹੈ, ਫਿਰ ਜਿਸ ਤਰ੍ਹਾਂ ਦਾ ਮਾਹੌਲ ਹੁੰਦਾ ਉਹਦੇ ਨਾਲ ਉਹਨੂੰ ਜੋੜ ਦਿੱਤਾ ਜਾਂਦਾ ਹੈ, ਹੈ ਨਾ?
ਜੀ।
ਸੋ ਉਸੇ ਤਰ੍ਹਾਂ ਹੁਣ ਇਹ ਜਿਹੜੀ ਲਾਰੈਂਸ ਬਿਸ਼ਨੋਈ ਗੈਂਗ ਦੇ ਖਿਲਾਫ ਕਾਰਵਾਈ ਹੋਈ ਹੈ, ਉਹਨੂੰ ਹੁਣ ਇੰਡੀਅਨ ਮੀਡੀਆ ਆਪਣੇ ਤਰੀਕੇ ਨਾਲ ਉਹਦੀ ਇੰਟਰਪ੍ਰੀਟੇਸ਼ਨ ਦੇ ਰਿਹਾ, ਕੈਨੇਡੀਅਨ ਜਿਹੜੇ ਹੈ, ਕੈਨੇਡੀਅਨ ਮੀਡੀਆ ਜਿਹੜਾ ਹੈ ਉਹ ਆਪਣੇ ਤਰੀਕੇ ਨਾਲ ਦੇ ਰਿਹਾ।
ਹੂੰ ਹੂੰ ਜੀ।
ਹੁਣ ਇੰਡੀਅਨ ਮੀਡੀਆ ਇਹ ਕਹਿ ਰਿਹਾ ਆਪਣੀਆਂ ਰਿਪੋਰਟਾਂ ਦੇ ਵਿੱਚ ਕਿ ਲਾਰੈਂਸ ਬਿਸ਼ਨੋਈ ਗੈਂਗ ਦੇ ਖਿਲਾਫ ਇਸ ਕਰਕੇ ਕਾਰਵਾਈ ਹੋਈ ਹੈ ਕਿਉਂਕਿ ਕੈਨੇਡੀਅਨ ਗਵਰਨਮੈਂਟ ਦੇ ਉੱਤੇ ਸੋ ਕਾਲਡ ਖਾਲਿਸਤਾਨੀਆਂ ਦਾ ਦਬਾਅ ਹੈ,
ਹੂੰ ਹੂੰ ਜੀ।
ਹੈ ਨਾ? ਸੋ ਇਹ ਇੰਟਰਪ੍ਰੀਟੇਸ਼ਨ ਹੈ ਇਹਨਾਂ ਦੀ, ਜੋ ਕਾਰਵਾਈ ਹੋਈ ਹੈ ਉਹ ਇੰਟਰਪ੍ਰੀਟੇਸ਼ਨ ਹੈ।
ਹੂੰ
ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜਿਹੜਾ ਲਾਰੈਂਸ ਬਿਸ਼ਨੋਈ ਗੈਂਗ ਹੈ ਉਹ ਇੱਕ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਹੈ।
ਹੂੰ
ਸੋ ਕੈਨੇਡੀਅਨ ਸਰਕਾਰ ਇਹ ਕਹਿ ਰਹੀ ਹੈ ਕਿ ਗੈਂਗਸਟਰ ਦੀ ਸੂਚੀ 'ਚੋਂ ਜਦੋਂ ਉਹਨਾਂ ਨੂੰ ਅੱਤਵਾਦ ਦੀ ਸੂਚੀ 'ਚ ਪਾ ਦਿੱਤਾ ਗਿਆ ਹੈ ਤਾਂ ਇਹਦੇ ਨਾਲ ਉਹਨਾਂ ਦੇ ਖਿਲਾਫ ਕਾਰਵਾਈ ਹੋਰ ਤੇਜ਼ੀ ਨਾਲ ਹੋਏਗੀ।
ਹੂੰ ਜੀ।
ਪਰ ਕਈ ਮਾਹਰ ਇਹ ਵੀ ਗੱਲ ਮੰਨਦੇ ਨੇ, ਜਿਹੜੇ ਸਿਕਿਉਰਿਟੀ ਦੇ ਮਾਮਲਿਆਂ ਦੇ ਮਾਹਰ ਲੋਕ ਨੇ, ਉਹ ਕਹਿੰਦੇ ਨੇ ਕਿ ਇਹਦੇ ਨਾਲ ਤਾਂ ਉਹਦਾ ਸਟੇਚਰ ਹੋਰ ਵੱਡਾ ਹੋ ਗਿਆ, ਹੁਣ ਤਾਂ ਹੋਰ ਖਤਰਨਾਕ ਹੋ ਗਿਆ, ਹੈ ਨਾ?
ਹੂੰ ਹੂੰ ਬਿਲਕੁਲ ਜੀ।
ਕਿ ਉਹ ਤਾਂ ਹੁਣ ਇੱਕ ਪਹਿਲਾਂ ਨਾਰਮਲ ਗੈਂਗਸਟਰ ਤਾਂ ਬਥੇਰੇ ਆ, ਹੈ ਨਾ?
ਹੂੰ ਜੀ।
ਸੋ ਤੁਸੀਂ ਇੱਕ ਬੰਦੇ ਨੂੰ, ਇੱਕ ਗੈਂਗ ਨੂੰ ਜਿਹਦੇ ਲੋਕ ਤੁਹਾਡੇ ਦੇਸ਼ ਦੇ ਵਿੱਚ ਮੌਜੂਦ ਨੇ ਔਰ ਸਿੱਧੂ ਮੂਸੇਵਾਲੇ ਵਰਗੇ ਵੱਡੇ ਬੰਦੇ ਦਾ ਸਟਾਰ ਦਾ ਕਤਲ ਕਰਕੇ, ਕਲੇਮ ਕਰਕੇ ਬੰਦਾ Canada ਦੇ ਵਿੱਚ ਬੈਠਾ ਹੈ, ਹੈ ਨਾ?
ਹੂੰ ਹੂੰ ਬਿਲਕੁਲ ਜੀ।
ਤੁਸੀਂ ਉਹਨੂੰ ਫੜ ਨਹੀਂ ਸਕਦੇ, ਉਹਦੇ ਤੇ ਕਾਰਵਾਈ ਨਹੀਂ ਤੁਸੀਂ ਕਰ ਸਕਦੇ, ਤੇ ਤੁਸੀਂ ਹੁਣ ਉਹਨੂੰ ਅੱਤਵਾਦੀ ਕਰਾਰ ਦੇ ਕੇ ਕੀ ਕਰ ਲਓਗੇ, ਹੈ ਨਾ?
ਹੂੰ ਹੂੰ ਜੀ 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 ਬਿਲਕੁਲ। ਹੂੰ
ਸੋ ਇਹ ਇੱਕ ਜਿਹੜੇ ਇੰਡੀਅਨ ਐਂਗਲ ਤੋਂ ਬੰਦੇ ਇੰਟਰਪ੍ਰੀਟੇਸ਼ਨ ਕਰਦੇ, ਉਹ ਕਹਿੰਦੇ ਵੀ ਇਹ ਇੱਕ ਕਾਗਜ਼ੀ ਜਿਹੀ ਕਾਰਵਾਈ ਹੈ, ਹੈ ਨਾ?
ਹੂੰ
ਡਿਪਲੋਮੈਟਿਕ ਤਰੀਕੇ ਨਾਲ ਇੱਕ ਦਿਖਾਉਣ ਵਾਸਤੇ ਕਿ ਜੀ ਇਹ Canada ਜਿਹੜਾ ਹੈ ਉਹ ਇਸ ਤਰ੍ਹਾਂ ਕਾਰਵਾਈ ਕਰ ਰਿਹਾ ਹੈ, ਹੈ ਨਾ?
ਹੂੰ ਜੀ
ਪਰ ਇਹਦਾ ਹੁਣ ਕੀ ਨਤੀਜਾ ਨਿਕਲਦਾ ਹੈ, ਹੈ ਨਾ, ਉਹ ਆਉਣ ਵਾਲੇ ਸਮੇਂ 'ਚ ਪਤਾ ਲੱਗ ਜਾਏਗਾ।
ਜੀ। ਸਰ, ਅਗਲੀ ਖਬਰ ਆ ਰਹੀ ਹੈ ਪੰਜਾਬ ਦੇ ਹਲਕਾ ਗੁਰੂ ਹਰਸਹਾਇ ਦੇ ਇੱਕ ਪਿੰਡ ਲੱਖੋਕੇ ਬਹਿਰਾਮ ਤੋਂ। ਉੱਥੇ ਉਸ ਪਿੰਡ ਵਿੱਚ ਤਿੰਨ ਨੌਜਵਾਨਾਂ ਦੀ ਨਸ਼ੇ ਦੇ ਓਵਰਡੋਜ਼ ਨਾਲ ਮੌਤ ਹੋ ਜਾਂਦੀ ਹੈ ਤੇ ਉਹਨਾਂ ਤਿੰਨਾਂ ਦੀਆਂ ਲਾਸ਼ਾਂ ਨੂੰ ਜਿਹੜਾ ਫਿਰੋਜ਼ਪੁਰ ਫਾਜ਼ਿਲਕਾ ਰੋਡ ਹੈ ਉਹਦੇ ਉੱਤੇ ਰੱਖ ਕੇ, ਮੰਜਿਆਂ ਦੇ ਉੱਤੇ ਉਹਨਾਂ ਨੂੰ ਰੱਖ ਕੇ ਤੇ ਪੂਰੇ ਰੋਡ ਦੇ ਉੱਤੇ ਜਾਮ ਲਗਾ ਦਿੱਤਾ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਅਸੀਂ ਓਨਾ ਚਿਰ ਇਹ ਧਰਨਾ ਨਹੀਂ ਚੱਕਾਂਗੇ ਜਿੰਨਾ ਚਿਰ ਜਿਹੜੇ ਡਰੱਗ ਸਮਗਲਰ ਨੇ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਜਾਂਦੀ। ਤੇ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਕਾਫੀ ਯੁੱਧ ਛੇੜੇ ਨੇ, ਪਰ ਇਹ ਯੁੱਧ ਕਿਤੇ ਨਾ ਕਿਤੇ ਫੇਲ ਹੁੰਦੇ ਦਿਖਾਈ ਦਿੰਦੇ ਨੇ, ਇਸ ਬਾਰੇ ਦੱਸੋ।
ਨਹੀਂ, ਕੋਈ ਫੇਲ ਨਹੀਂ ਹੁੰਦਾ। ਐਕਚੁਅਲੀ ਹੁੰਦਾ ਕੀ ਹੈ ਕਿ ਦੇਖੋ, ਕ੍ਰਾਈਮ ਜਿਹੜਾ ਹੈ ਉਹ ਕਦੇ ਖਤਮ ਨਹੀਂ ਹੁੰਦਾ।
ਜੀ। ਹੂੰ
ਜੇ ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਨਸ਼ੇ ਨੂੰ ਖਤਮ ਕਰ ਦਾਂਗੇ, ਨਸ਼ਾ ਕਦੇ ਖਤਮ ਨਹੀਂ ਹੋ ਸਕਦਾ।
ਜੀ। ਹੂੰ ਹੂੰ
ਦੁਨੀਆ 'ਚ ਕਿਤੇ ਨਹੀਂ ਹੋਇਆ।
ਜੀ।
ਤੁਸੀਂ ਅਮਰੀਕਾ 'ਚ ਦੇਖ ਲਓ, ਅਮਰੀਕਾ 'ਚ ਨਸ਼ਾ ਨਹੀਂ ਚੱਲਦਾ, Canada ਦੇ ਵਿੱਚ ਨਸ਼ਾ ਨਹੀਂ ਚੱਲਦਾ, ਯੂਕੇ 'ਚ ਨਸ਼ਾ ਨਹੀਂ ਚੱਲਦਾ।
ਜੀ। ਜੀ।
ਪਰ ਇਹ ਹੈਗਾ ਕਿ ਇੰਡੀਆ ਦਾ ਜਿਹੜਾ ਪੰਜਾਬ ਸਾਡੀ ਸਟੇਟ ਹੈ, ਇਹ ਸਟੇਟ ਕਿਉਂਕਿ ਬਾਰਡਰ ਸਟੇਟ ਹੈ, ਇੰਟਰਨੈਸ਼ਨਲ ਬਾਰਡਰ ਹੈ, ਇੱਥੇ ਜਿਹੜੀ ਸਮਗਲਿੰਗ ਹੈ ਉਹ ਵੱਧ ਹੈ।
ਜੀ। ਜੀ।
ਨੈਸ਼ਨਲ ਕ੍ਰਾਈਮ ਬਿਊਰੋ ਦਾ ਮੈਂ ਡਾਟਾ ਦੇਖ ਰਿਹਾ ਸੀਗਾ ਜਿਹੜਾ ਕੱਲ੍ਹ ਹੀ ਰਿਲੀਜ਼ ਹੋਇਆ, ਉਹਦੇ 'ਚ ਇਹ ਕਿਹਾ ਗਿਆ ਹੈ ਕਿ ਪ੍ਰਤੀ ਲੱਖ ਵਿਅਕਤੀ ਪੰਜਾਬ ਦੇ ਵਿੱਚੋਂ 25.3 ਜਿਹੜੇ ਲੋਕ ਨੇ ਉਹ ਨਸ਼ਾ ਤਸਕਰ ਨੇ।
ਜੀ। ਹੂੰ। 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 ਜੀ।
ਠੀਕ ਹੈ।
ਹੂੰ।
ਤੇ ਜੇ ਇਹਨੂੰ ਨਸ਼ਾ ਲੈਣ ਨਸ਼ੇੜੀਆਂ ਦੇ ਐਂਗਲ ਨਾਲ ਦੇਖੀਏ ਤਾਂ ਜਿਹੜੀ ਇਹ ਗਿਣਤੀ ਹੈ ਉਹ 12.4 ਬਣਦੀ ਹੈ, ਮਤਲਬ ਕਰੀਬ ਅੱਧੀ।
ਹੂੰ। ਹੂੰ। ਜੀ।
ਸੋ ਪੰਜਾਬ ਦੇ ਵਿੱਚ ਇਸ ਡਾਟੇ ਮੁਤਾਬਕ ਪੰਜਾਬ ਦੇ ਵਿੱਚ ਜਿੰਨੇ ਨਸ਼ੇੜੀ ਹੈ ਉਹਦੇ ਨਾਲੋਂ ਡਬਲ ਨਸ਼ਾ ਤਸਕਰ ਹੈ।
ਹੂੰ। ਹੂੰ। ਜੀ।
ਹੁਣ ਇਹ ਇੱਕ ਅਜੀਬ ਕਿਸਮ ਦਾ ਜਿਹੜਾ ਹੈ ਉਹ ਅੰਕੜਾ ਹੈ, ਜਿਹੜਾ ਕਿ ਇਹ ਸਾਬਤ ਕਰਦਾ ਹੈ ਕਿ ਪੰਜਾਬ ਦੇ ਵਿੱਚੋਂ ਨਸ਼ੇ ਦਾ ਕਾਰੋਬਾਰ ਜਿਹੜਾ ਹੈ ਉਹ ਜ਼ਿਆਦਾ ਹੋ ਰਿਹਾ।
ਹੂੰ। ਹੂੰ।
ਤੇ ਇਹ ਵੀ ਇੱਕ ਸਮੱਸਿਆ ਹੈ ਕਿ ਜਦੋਂ ਨਸ਼ੇ ਦਾ ਕਾਰੋਬਾਰ ਹੁੰਦਾ ਹੈ ਤੇ ਲੋਕ ਜਿਹੜੇ ਹੈ ਉਹਨਾਂ ਨੂੰ ਜਿਹੜੀਆਂ ਗੈਂਗਸ ਹੈ ਉਹ ਕਿਸ ਤਰ੍ਹਾਂ ਨਵੇਂ ਮੁੰਡੇ ਕੁੜੀਆਂ ਨੂੰ ਫਸਾ ਲੈਂਦੇ ਆਪਣੇ ਜਾਲ ਦੇ ਵਿੱਚ, ਹੈ ਨਾ, ਤੇ ਉਹ ਨੈਚੁਰਲੀ ਉਹਦੇ ਫਿਰ ਵਿਕਟਮ ਵੀ ਹੋਣਗੇ।
ਜੀ। ਹੂੰ। ਜੀ। ਜੀ। ਹੂੰ।
ਤੇ ਜਿੱਥੋਂ ਤੱਕ ਡੈਥਸ ਦੀ ਗੱਲ ਹੈ, ਜਿਹੜਾ ਪਿਛਲਾ ਜਿਹੜਾ 23 ਦਾ ਡਾਟਾ ਹੈਗਾ, ਇਹ 23 ਦੇ ਵਿੱਚ 89 ਮੌਤਾਂ ਜਿਹੜੀਆਂ 89 ਮੌਤਾਂ ਨਸ਼ੇ ਕਰਕੇ ਹੋਈਆਂ ਸੀਗੀਆਂ, ਹੈ ਨਾ।
ਜੀ। ਜੀ। ਹੂੰ।
ਇਹ 2022 ਦੇ ਵਿੱਚ ਇਹ 144 ਸੀਗੀਆਂ।
ਹੂੰ।
ਸੋ ਇਹ ਘਟੀਆਂ ਹੈ, ਘੱਟ ਹੋਈਆਂ, ਪਰ ਇਹ ਅਜੇ ਵੀ ਇਹ ਅੰਕੜਾ ਜਿਹੜਾ ਹੈ ਉਹ 3 ਦਿਨਾਂ ਦੇ ਵਿੱਚ ਇੱਕ ਮੌਤ ਦੇ ਬਰਾਬਰ ਹੈ ਅਪਰੋਕਸੀਮੇਟਲੀ, ਮੋਟਾ ਜਿਹਾ ਆਈਡੀਆ ਕਹਿ ਲਈਏ ਕਿ ਹਰ ਤੀਏ ਦਿਨ ਇੱਕ ਬੰਦਾ ਨਸ਼ੇ ਦੀ ਮੌਤ ਦੇ ਨਸ਼ੇ ਦੀ ਉਹਦੇ ਕਰਕੇ ਮਰਦਾ ਹੈ।
ਜੀ। ਹੂੰ। ਜੀ। ਬਿਲਕੁਲ। ਹੂੰ। ਜੀ।
ਸੋ ਇਹਦੇ ਉੱਤੇ ਹੁਣ ਜਿਹੜਾ ਹੈ ਕੈਪਟਨ ਅਮਰਿੰਦਰ ਸਿੰਘ ਨੇ ਵੀ ਕਸਮ ਖਾ ਕੇ ਦੇਖ ਲਈ, ਤੇ ਹੁਣ ਇਹ ਸਰਕਾਰ ਨੇ ਵੀ ਜਿਹੜਾ ਹੈ ਆਪਣੇ ਤਰੀਕੇ ਦੇ ਨਾਲ ਮੁਹਿੰਮ ਚਲਾਈ ਹੈ, ਪਰ ਇਹ ਖਤਮ ਨਹੀਂ ਹੋਇਆ।
ਜੀ। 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 ਜੀ ਸਰ, ਮੈਂ ਇਹੀ ਚੀਜ਼ ਮੇਰੇ ਦਿਮਾਗ 'ਚ ਹੁਣ ਆ ਰਹੀ ਸੀ ਕਿ ਸਮੇਂ-ਸਮੇਂ 'ਤੇ ਆਉਂਦੀਆਂ ਸਰਕਾਰਾਂ, ਜੇ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰੀਏ ਜਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਕਰੀਏ, ਤਾਂ ਇਹਨਾਂ ਦੀ ਜਦੋਂ ਵੀ ਸਰਕਾਰ ਆਉਂਦੀ ਹੈ ਤਾਂ ਇਹਨਾਂ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕਿ ਅਸੀਂ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀ ਕਿ 3 ਮਹੀਨਿਆਂ 'ਚ ਨਸ਼ਾ ਜੜ੍ਹੋਂ ਮੁਕਾ ਦਿਆਂਗੇ, ਤੇ ਇਸੇ ਤਰ੍ਹਾਂ ਹੀ ਭਗਵੰਤ ਮਾਨ ਨੇ ਵੀ ਕਿਹਾ ਸੀ ਕਿ ਅਸੀਂ 2 ਮਹੀਨਿਆਂ ਦੇ ਵਿੱਚ ਨਸ਼ੇ ਦਾ ਨਾਮੋ ਨਿਸ਼ਾਨ ਵੀ ਨਹੀਂ ਰਹਿਣ ਦਿਆਂਗੇ।
ਹੂੰ
ਕੀ ਇਹ ਸਿਰਫ ਬਸ ਸਿਆਸੀ ਤੌਰ ਤੇ ਹੀ ਬਸ ਵੋਟਾਂ ਖਰੀਦਣ ਲਈ ਇਹੋ ਜਿਹੇ ਦਾਅਵੇ ਕੀਤੇ ਜਾਂਦੇ ਨੇ?
ਹੂੰ ਨਹੀਂ, ਦੋਵੇਂ ਗੱਲਾਂ ਹੁੰਦੀਆਂ, ਦੋਵੇਂ ਗੱਲਾਂ ਹੁੰਦੀਆਂ।
ਜੀ।
ਇੱਕ ਤਾਂ ਜਦੋਂ ਕਿਉਂਕਿ ਗਰਾਊਂਡ ਤੇ ਸਮੱਸਿਆ ਤਾਂ ਹੈ ਇਹ, ਜਦੋਂ ਸਮੱਸਿਆ ਹੈ ਤਾਂ ਲੋਕ ਉਹ ਤੋਂ ਪੀੜਤ ਹੈ, ਤੇ ਲੋਕ ਲੋਕਾਂ ਜਦੋਂ ਲੋਕਾਂ ਦੇ ਵਿੱਚ ਲੋਕ ਉਹਦੇ ਤੋਂ ਪੀੜਤ ਹੈ, ਤਾਂ ਪੋਲੀਟੀਕਲ ਪਾਰਟੀਆਂ ਵਾਸਤੇ ਇਹ ਇੱਕ ਮੁੱਦਾ ਬਣਦਾ, ਇਲੈਕਸ਼ਨ ਇਸ਼ੂ ਬਣਦਾ ਹੈ ਨਾ।
ਹੂੰ। ਜੀ। ਹੂੰ। ਜੀ। ਹੂੰ।
ਤੋ ਕਿਉਂਕਿ ਆਪਾਂ ਦੇਖਿਆ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਜਦੋਂ ਆਏ ਸੀ, ਤਾਂ ਉਹਨਾਂ ਨੇ ਜਿਹੜੀ ਇਹ ਕਸਮ ਖਾਧੀ ਸੀ, ਇਹ ਉਹਨਾਂ ਦਾ ਵੱਡਾ ਇੱਕ ਮਾਸਟਰ ਸਟ੍ਰੋਕ ਸੀਗਾ।
ਜੀ, ਬਿਲਕੁਲ, ਜੀ।
ਅਕਾਲੀ ਦਲ ਦੇ ਰਾਜ ਦੇ ਵਿੱਚ ਨਸ਼ਿਆਂ ਦਾ ਇੱਕ ਬਹੁਤ ਵੱਡਾ ਮੁੱਦਾ ਜਿਹੜਾ ਸੀ ਉਹ ਬਣ ਗਿਆ ਸੀਗਾ।
ਹੂੰ। ਬਿਲਕੁਲ।
ਈਵਨ ਬਿਕਰਮ ਸਿੰਘ ਮਜੀਠੀਆ ਹੋਣਾਂ ਦਾ, ਭਾਵੇਂ ਅਦਾਲਤ ਦੇ ਵਿੱਚ ਉਹਨਾਂ ਦੇ ਉੱਤੇ ਕੋਈ ਮਤਲਬ ਕੋਈ ਸਾਬਤ ਨਹੀਂ ਹੋਇਆ, ਅਜੇ ਤੱਕ ਕੇਸ ਉਹਨਾਂ ਦਾ ਪਿੱਛਾ ਨਹੀਂ ਛੱਡ ਰਿਹਾ, ਹੈ ਨਾ।
ਜੀ। ਹੂੰ। ਹੂੰ। ਜੀ, ਬਿਲਕੁਲ। ਹੂੰ।
ਸੋ ਸੁਖਪਾਲ ਖਹਿਰਾ, ਉਹਨਾਂ ਨੂੰ ਕਈ ਤਰ੍ਹਾਂ ਦੇ, ਭਾਵੇਂ ਉਹ ਕਹਿ ਰਹੇ ਕਿ ਮੇਰੇ ਖਿਲਾਫ ਝੂਠੇ ਕੇਸ ਜਿਹੜੇ ਆ ਚਲਾਏ ਗਏ ਆ, ਹੈ ਨਾ, ਪਰ ਇੱਕ ਵਾਰ ਜਦੋਂ ਜਿਹੜਾ ਇਸ਼ੂ ਬਣ ਜਾਂਦਾ ਨਾ, ਪੋਲੀਟੀਕਲ ਪਾਰਟੀਆਂ ਫਿਰ ਉਹਨੂੰ ਮਤਲਬ ਆਪਣੇ ਹਿਸਾਬ ਦੇ ਨਾਲ ਉਹਦੀ ਵਰਤੋਂ ਕਰਦੀਆਂ।
ਜੀ। ਹੂੰ। ਜੀ।
ਤੇ ਹੁਣ ਕਿਉਂਕਿ ਇਸ਼ੂ ਹੈ, ਇਸ ਕਰਕੇ ਪਾਰਟੀਆਂ ਨੂੰ ਬੋਲਣਾ ਪਏਗਾ, ਕੋਈ ਨਾ ਕੋਈ ਪ੍ਰੋਮਿਸ ਕਰਨਾ ਪਏਗਾ।
ਹੂੰ।
ਪਿਛਲੀ ਜਿਹੜੀ ਸਰਕਾਰ ਚੱਲ ਰਹੀ ਹੈ ਉਹ ਤੋਂ ਹਟ ਕੇ ਕੁਛ ਲਾਈਨ ਲੈਣੀ ਪਏਗੀ।
ਜੀ।
ਸੋ ਉਹ ਐਕਸ਼ਨ ਕਰਦੇ, ਹੈ ਨਾ।
ਹੂੰ।
ਸੋ ਉਹਦਾ ਅਸਰ ਵੀ ਥੋੜ੍ਹਾ ਬਹੁਤਾ ਹੁੰਦਾ ਹੀ ਹੈ, ਇਹ ਨਹੀਂ ਹੈ ਕਿ ਨਹੀਂ ਹੁੰਦਾ।
ਹੂੰ।
ਹੁਣ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਨੇ ਚਲਾਇਆ ਹੈ, ਇਹ ਕਹਿਣਾ ਵੀ ਮਤਲਬ ਗਲਤ ਹੋਏਗਾ ਕਿ ਉਹਦਾ ਅਸਰ ਨਹੀਂ ਹੋਇਆ ਗਰਾਊਂਡ, ਹੋਇਆ ਹੋਏਗਾ, ਹੈ ਨਾ।
ਹੂੰ। ਹੂੰ।
ਪਰ ਇਹ ਜਿਹੜੇ ਇਸ਼ੂਜ਼ ਨੇ ਨਾ, ਇਹ ਇਕੱਲੇ ਸਰਕਾਰਾਂ ਦੇ ਕੰਮ ਨਹੀਂ ਹੈ।
ਜੀ। ਹੂੰ।
ਇਹ ਜਿਹੜਾ ਨਾ, ਜਦੋਂ ਤੱਕ ਸਮਾਜ, ਸੁਸਾਇਟੀ ਜਿਹਨੂੰ ਆਪਾਂ ਕਹਿੰਦੇ ਆ, ਲੋਕ ਜਿਹੜੇ ਆ ਉਹ ਨਹੀਂ ਉੱਠ ਕੇ ਖੜੇ ਹੁੰਦੇ, ਉਹ ਜਿਹੜਾ ਸਰਕਾਰ ਤੇ ਲੋਕ ਸਾਰੇ ਇਕੱਠੇ ਹੋ ਜਾਣ, ਜਦੋਂ ਤੱਕ ਕੋਈ ਲੋਕ ਲਹਿਰ ਨਹੀਂ ਬਣਦੀ ਨਾ, ਉਦੋਂ ਤੱਕ ਉਹ ਜਿਹੜੀ ਅਲਾਮਤ ਹੈ ਉਹ ਖਤਮ ਨਹੀਂ ਹੁੰਦੀ।
ਹੂੰ। ਜੀ। ਹੂੰ। ਹੂੰ। ਜੀ।
ਅਸੀਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਦੇਖਦੇ ਵੀ ਹਾਂ, ਮਾਲਵੇ 'ਚ ਔਰ ਮਾਝੇ 'ਚ ਆਪਾਂ ਕਈ ਜਗ੍ਹਾ ਦੇਖਿਆ ਕਿ ਉੱਥੇ ਲੋਕਾਂ ਨੇ ਆਪਣੀਆਂ ਕਮੇਟੀਆਂ ਬਣਾਈਆਂ ਹੋਈਆਂ, ਨਸ਼ਾ ਤਸਕਰਾਂ ਨੂੰ ਫੜ ਫੜ ਕੁੱਟਣ ਲੱਗ ਪਏ, ਪੰਚਾਇਤਾਂ ਮਤੇ ਪਾਉਣ ਲੱਗ ਪਈਆਂ, ਹੈ ਨਾ।
ਹੂੰ। ਜੀ। ਹੂੰ। ਹੂੰ।
ਸੋ ਇਹ ਸੁਸਾਇਟੀ ਦੀ ਅਵੇਅਰਨੈਸ ਦਾ ਇਸ਼ੂ ਹੈ, ਹੈ ਨਾ।
ਜੀ।
ਵੀ ਸੁਸਾਇਟੀ ਅਵੇਅਰ ਹੋਏਗੀ ਤੇ ਫਿਰ ਅਵੇਲੇਬਿਲਟੀ ਜਿਹੜੀ ਹੈ ਨਸ਼ੇ ਬਾਰੇ ਵੀ, ਜਿਹੜੇ ਤੁਹਾਡੇ ਗੇਟਵੇ ਨਸ਼ੇ ਹੈ, ਹੈ ਨਾ,
ਹੂੰ। ਹੂੰ।
ਜਿਵੇਂ ਧਰਮਵੀਰ ਗਾਂਧੀ ਜਿਹੜੇ ਕਾਂਗਰਸ ਦੇ MP ਨੇ, ਹੈ ਨਾ, ਆਮ ਆਦਮੀ ਪਾਰਟੀ ਦੇ ਵੀ MP ਰਹੇ ਆ, ਉਹ ਲੰਮੇ ਸਮੇਂ ਤੋਂ ਇਹ ਮੰਗ ਕਰਦੇ ਆ ਕਿ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਕਰਨ ਦਿਓ,
ਜੀ। ਹਾਂਜੀ। ਜੀ, ਬਿਲਕੁਲ। ਹੂੰ। ਹੂੰ। ਹੂੰ।
ਕਿਉਂਕਿ ਅਫੀਮ ਦੇ ਨਾਲ ਕੋਈ ਬੰਦਾ ਮਰੇਗਾ ਨਹੀਂ,
ਬਿਲਕੁਲ। ਜੀ।
ਹੈ ਨਾ, ਜੇ ਨਸ਼ਾ ਵੀ ਕਰੇਗਾ ਉਹਦਾ।
ਹੂੰ। ਬਿਲਕੁਲ।
ਸੋ ਇੱਕ ਗੇਟਵੇ ਨਸ਼ੇ ਹੁੰਦੇ ਆ, ਗੇਟਵੇ ਨਸ਼ੇ ਜਿਹੜੇ ਆ ਉਹਨਾਂ ਨਾਲ ਮੌਤਾਂ ਨਹੀਂ ਹੁੰਦੀਆਂ ਹੁੰਦੀਆਂ।
ਹੂੰ। ਹੂੰ।
ਇਹ ਜਿਹੜੇ ਕੈਮੀਕਲ ਸਿੰਥੈਟਿਕ ਨਸ਼ੇ ਆ ਗਏ, ਉਹਦੇ ਨਾਲ ਫਿਰ ਮੌਤਾਂ ਜਿਹੜੀਆਂ ਉਹ ਜ਼ਿਆਦਾ ਜ਼ਿਆਦਾ ਹੁੰਦੀਆਂ।
ਬਿਲਕੁਲ। ਜੀ। ਹੂੰ। ਸਰ, ਅਗਲੀ ਖਬਰ ਹੈ ਦਿੱਲੀ ਤੋਂ ਹੈ। ਦਿੱਲੀ ਦਾ ਇੱਕ ਬਾਬਾ ਹੈ ਚੈਤਨਿਆ ਸਰਸਵਤੀ, ਉਹ ਕਾਫੀ ਵਿਵਾਦਾਂ ਦੇ ਵਿੱਚ ਫਸਿਆ ਹੋਇਆ ਹੈ ਤੇ ਇਹ ਵੀ ਸੁਣਨ ਨੂੰ ਮਿਲ ਰਿਹਾ ਹੈ ਕਿ ਉਹ ਸੱਚੇ ਸੌਦੇ ਵਾਲੇ ਬਾਬੇ ਨਾਲੋਂ ਵੀ ਟੱਪ ਗਿਆ, ਤੇ ਇਹਦੇ ਬਾਰੇ ਤੁਹਾਡੇ ਕੋਲ ਕੀ ਜਾਣਕਾਰੀ ਹੈ?
ਹਾਂ, ਇਹ ਜਿਹੜਾ ਮਾਮਲਾ ਹੈ, ਇਹ ਜਿਵੇਂ ਸੱਚੇ ਸੌਦੇ ਵਾਲਾ ਜਿਹੜਾ ਹੈ ਉਹ ਬਲਾਤਕਾਰ ਦੇ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਸਜ਼ਾ ਭੁਗਤ ਰਿਹਾ।
ਜੀ। ਹੂੰ। ਜੀ।
ਇਹ ਇਸ ਬਾਬੇ ਬਾਰੇ ਤਾਂ ਜਿਹੜੇ ਖੁਲਾਸੇ ਹੋ ਰਹੇ ਆ, ਮੈਂ ਬਾਬਾ ਤਾਂ ਨਹੀਂ ਕਹਾਂਗਾ ਇਹਨੂੰ, ਕਿਉਂਕਿ ਬਾਬਾ ਬੜਾ ਰਿਸਪੈਕਟਫੁਲ ਸ਼ਬਦ ਹੈ, ਹੈ ਨਾ।
ਹੂੰ ਹੂੰ ਬਿਲਕੁਲ ਜੀ।
ਮੈਂ ਤਾਂ ਸਾਧ ਬੂਬਨਾ ਹੀ ਕਹਾਂਗਾ ਵੀ ਜਿਹੜਾ ਇਹ ਬੰਦਾ ਹੈ, ਇਹਦੇ ਬਾਰੇ 5 ਦਿਨ ਦਾ ਪੁਲਿਸ ਰਿਮਾਂਡ ਇਹਦਾ ਹੋਇਆ ਸੀਗਾ ਤੇ ਇਹਨੂੰ ਅਜੇ ਵੀ ਇਹ ਪੁਲਿਸ ਰਿਮਾਂਡ ਤੇ ਹੈ।
ਹੂੰ ਜੀ। ਹੂੰ ਹੂੰ
ਤੇ ਪੁਲਿਸ ਨੇ ਜਿਹੜੇ ਇਹਦੇ ਕੋਲੋਂ ਚੀਜ਼ਾਂ ਬਰਾਮਦ ਕੀਤੀਆਂ ਨਾ, ਉਹ ਬਹੁਤ ਰੌਂਗਟੇ ਖੜੇ ਕਰਨ ਵਾਲੀਆਂ ਔਰ ਹੈਰਾਨ ਕਰਨ ਵਾਲੀਆਂ ਕਿ ਲੋਕ ਇਹਨਾਂ ਨੂੰ ਧਰਮ ਗੁਰੂ ਮੰਨਦੇ ਆ,
ਹੂੰ ਹੂੰ ਜੀ। ਹੂੰ ਜੀ।
ਹੈ ਨਾ। ਉਹਦੇ ਕੋਲੋਂ ਪੋਰਨ ਸੀਡੀਜ਼, ਪੋਰਨ ਸਮੱਗਰੀ ਤੇ ਇਸ ਤਰ੍ਹਾਂ ਦਾ ਉਹਦੇ ਕੋਲ ਨੈਟਵਰਕ ਸੀਗਾ।
ਹੂੰ ਜੀ। ਹੂੰ
CCTV ਕੈਮਰਿਆਂ ਦੇ ਨਾਲ ਉਹ ਕੁੜੀਆਂ ਜਿਹੜੀਆਂ ਸਟੂਡੈਂਟ ਇੰਸਟੀਚਿਊਟ ਦੇ ਵਿੱਚ ਪੜ੍ਹਦੀਆਂ ਸੀ, ਉਹਦੇ ਉੱਤੇ ਉਹ ਨਿਗਾਹ ਰੱਖਦਾ ਸੀ ਤੇ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਜਾਂਦਾ ਸੀਗਾ ਤੇ ਫਿਰ ਉਹਨੂੰ ਜਿਹੜਾ ਹੈ ਉਹਨੂੰ ਐਕਸਪਲਾਇਟ ਕੀਤਾ ਜਾਂਦਾ ਸੀ,
ਹੂੰ ਹੂੰ ਜੀ। ਜੀ।
ਹੈ ਨਾ। ਤੇ ਫੈਬਰੀਕੇਟਡ ਫੋਟੋਆਂ ਉਹਦੇ ਕੋਲੋਂ ਮਿਲੀਆਂ, ਜਿਵੇਂ ਉਹਨੇ ਆਪਣੀ ਫੋਟੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਬਣਾਈ ਹੋਈ ਹੈ, ਇਸੇ ਤਰ੍ਹਾਂ ਬਰਾਕ ਓਬਾਮਾ ਦੇ ਨਾਲ ਬਣਾਈ ਹੋਈ ਹੈ, ਯੂਕੇ ਦੇ ਬਹੁਤ ਸਾਰੇ ਜਿਹੜੇ ਪੋਲੀਟੀਕਲ ਹਸਤੀਆਂ, ਉਹਨਾਂ ਦੇ ਨਾਲ ਉਹਨਾਂ ਆਪਣੀਆਂ ਤਸਵੀਰਾਂ ਬਣਾਈਆਂ ਹੋਈਆਂ, ਫੋਰਜ ਫੋਟੋਆਂ ਹੈਗੀਆਂ, ਹੈ ਨਾ।
ਹੂੰ ਹੂੰ ਜੀ। ਹੂੰ ਜੀ।
ਤੇ ਉਹ ਕਹਿੰਦੇ ਆ ਕਿ ਉਹ 17, ਉਹ ਕਹਿੰਦੇ ਆ ਕਿ ਹੁਣ ਤੱਕ ਜਿਹੜੇ ਪੁਲਿਸ ਨੂੰ ਸਬੂਤ ਮਿਲੇ ਆ, ਉਹ 17 ਬੱਚੀਆਂ ਵਿਦਿਆਰਥਣਾਂ ਜਿਹੜੀਆਂ ਉਹਦੇ ਇੰਸਟੀਚਿਊਟ ਦੇ ਵਿੱਚ ਪੜ੍ਹਦੀਆਂ ਸੀਗੀਆਂ, ਉਹਨਾਂ ਦੇ ਨਾਲ ਉਹਨਾਂ ਮੋਲੈਸਟੇਸ਼ਨ ਉਹਨਾਂ ਦੀ ਕਰਨ ਦੇ ਨਾਲ ਦੇ ਸਬੂਤ ਜਿਹੜੇ ਆ ਉਹ ਮਿਲ ਗਏ ਆ, ਹੈ ਨਾ।
ਹੂੰ ਜੀ। ਹੂੰ ਹੂੰ
ਸੋ ਇਹ ਇੱਕ ਬਹੁਤ ਖਤਰਨਾਕ ਜਿਹੜੀ ਗੱਲ ਆਪਾਂ ਕਹਿ ਸਕਦੇ ਹਾਂ ਕਿ ਜਿਨ੍ਹਾਂ ਲੋਕਾਂ ਦੀ ਆਸਥਾ ਹੁੰਦੀ ਹੈ, ਤੁਸੀਂ ਉਹਨਾਂ ਦੀ ਆਸਥਾ ਨੂੰ ਐਕਸਪਲੋਇਟ ਕਰਦੇ ਹੋ, ਸਿਰਫ ਪੈਸੇ ਆਰਥਿਕ ਪੱਖੋਂ ਨਹੀਂ, ਹੈ ਨਾ।
ਹੂੰ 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 ਹੂੰ
ਸੋ ਇਹਦੇ ਕੋਲੋਂ ਜਿਹੜੀਆਂ ਬਰਾਮਦਗੀਆਂ ਹੋ ਰਹੀਆਂ, ਉਹਦੇ ਵਿੱਚੋਂ ਪੋਰਨ ਮਟੀਰੀਅਲ, ਸੈਕਸ ਟੁਆਇਜ਼, ਹੈ ਨਾ, ਇਸ ਤਰ੍ਹਾਂ ਦੀਆਂ ਚੀਜ਼ਾਂ ਇਹਦੇ ਕੋਲੋਂ ਬਰਾਮਦ ਹੋ ਰਹੀਆਂ,
ਹੂੰ ਜੀ। ਹੂੰ ਹੂੰ ਜੀ ਬਿਲਕੁਲ।
ਹੈ ਨਾ।
ਹੂੰ
ਸੋ ਇਹ ਇਸੇ ਤਰ੍ਹਾਂ ਦੇ ਰੌਲੇ ਜਿਹੜੇ ਆ, ਜਿਹੜੇ ਜਦੋਂ ਸੱਚੇ ਸੌਦੇ ਵਾਲੇ ਦੇ ਲੋਕ ਹਜੇ ਵੀ ਉਹਨੂੰ ਪੂਜੀ ਜਾਂਦੇ ਆ, ਹੈ ਨਾ।
ਬਿਲਕੁਲ ਜੀ। ਹੂੰ
ਮੈਨੂੰ ਤਾਂ ਇਹ ਲੱਗਦਾ ਵੀ ਕਿ ਇੱਕ ਐਂਗਲ ਤੇ ਜਿਹੜਾ ਕਹਿੰਦੇ ਸੀ ਨਾ, ਮਾਰਕਸ ਨੇ ਕਿਹਾ ਸੀਗਾ ਕਿ ਧਰਮ ਇੱਕ ਅਫੀਮ ਵਾਂਗ ਹੈ, ਹੈ ਨਾ, ਵੀ ਨਸ਼ਾ ਲੱਗ ਜਾਂਦਾ, ਵੀ ਇਹ ਜਿਹੜੇ ਲੋਕ ਹੈ, ਇਹ ਇਹਨਾਂ ਡੇਰਿਆਂ ਦੇ ਨਾਲ ਇਸ ਤਰ੍ਹਾਂ ਇਹਨਾਂ ਡੇਰਿਆਂ ਦਾ ਨਸ਼ਾ ਹੈ
ਹੂੰ ਜੀ। ਹੂੰ ਹੂੰ
ਇਹਨਾਂ ਲੋਕਾਂ ਨੂੰ, ਵੀ ਇਹ ਉਹਨਾਂ ਤੋਂ ਬਸ ਆਪਣੀਆਂ ਸਮੱਸਿਆਵਾਂ ਦਾ, ਆਪਣੇ ਸੋ ਕਾਲਡ ਦੁੱਖਾਂ ਦਾ ਹੱਲ ਲੱਭਣ ਜਾਂਦੇ ਨੇ ਤੇ ਉੱਥੇ ਉਹ ਉਹਨਾਂ ਦੀ ਇਸ ਤਰ੍ਹਾਂ ਦੀ ਐਕਸਪਲੋਇਟੇਸ਼ਨ ਹੁੰਦੀ ਹੈ।
ਜੀ। ਹੂੰ ਜੀ। ਹੂੰ
ਇਹ ਪਹਿਲੀ ਐਗਜ਼ਾਮਪਲ ਥੋੜ੍ਹੇ ਹੈ, ਨਾਲੇ ਸੱਚਾ ਸੌਦਾ ਇਹ ਇੱਕ ਦੋ ਐਗਜ਼ਾਮਪਲਾਂ ਥੋੜ੍ਹੇ ਆ, ਕਿੰਨੇ ਬਾਬਿਆਂ ਦੇ ਨਾਂ ਲਏ ਜਾ ਸਕਦੇ ਆ।
ਬਿਲਕੁਲ ਜੀ। ਹੂੰ
ਜਿਹੜੇ ਆਪਣੇ ਆਪ ਨੂੰ ਧਰਮ ਗੁਰੂ, ਕੋਈ ਮੈਸੇਂਜਰ ਆਫ ਗੋਡ, ਕੋਈ ਕੁਛ ਕਹਾਂਦਾ ਹੈ ਨਾ।
ਹੂੰ ਬਿਲਕੁਲ ਜੀ।
ਸੋ ਇਹ it is very sorry state.
Sir, ਅਗਲੀ ਖਬਰ ਇਹ ਹੈ ਕਿ ਭਾਰਤ ਸਰਕਾਰ ਨੇ SGPC ਤੇ ਦਿੱਲੀ ਕਮੇਟੀ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਨਨਕਾਣਾ ਸਾਹਿਬ ਕਰਤਾਰਪੁਰ ਪਾਕਿਸਤਾਨ ਜਾਣ ਦੀ ਪ੍ਰਵਾਨਗੀ ਦੇ ਦਿੱਤੀ ਹੈ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਬਹੁਤ ਅੱਛਾ ਫੈਸਲਾ ਹੈ, ਬਹੁਤ ਚੰਗਾ ਫੈਸਲਾ ਹੈ।
ਜੀ।
ਕੁਛ ਦਿਨ ਪਹਿਲਾਂ ਸੀਗਾ ਕਿ ਪ੍ਰਵਾਨਗੀ ਨਹੀਂ ਆਈ ਸੀ।
ਹੂੰ
SGPC ਨੇ ਇਹਦਾ ਬੜਾ ਸਖਤ ਨੋਟਿਸ ਲਿਆ ਸੀਗਾ।
ਹੂੰ
ਪੰਜਾਬ ਦੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਇਹਦਾ ਸਖਤ ਨੋਟਿਸ ਲਿਆ ਸੀਗਾ, ਇਹਦੇ ਤੇ ਬਿਆਨ ਦਿੱਤੇ ਸੀਗੇ। ਅਕਾਲ ਤਖਤ ਜਥੇਦਾਰ ਨੇ ਵੀ ਕਿਹਾ ਸੀ, ਪੂਰੇ ਸਿੱਖ ਵਰਲਡ ਨੇ ਇਹਦੇ ਉੱਤੇ ਸਖਤ ਪ੍ਰਤੀਕਿਰਿਆ ਦਿੱਤੀ ਸੀ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਆਸਥਾ ਦੇ ਉੱਤੇ ਜਿਹੜਾ ਹੈ ਉਹ ਕੋਈ ਰੋਕ ਨਹੀਂ ਹੋਣੀ ਚਾਹੀਦੀ ਹੈ।
ਜੀ। ਹੂੰ ਹੂੰ
ਸੋ ਜਿਸ ਤਰ੍ਹਾਂ ਦਾ ਕ੍ਰਿਟਿਸਿਜ਼ਮ ਸਰਕਾਰ ਦਾ ਹੋਇਆ ਹੈ, ਮੈਨੂੰ ਲੱਗਦਾ ਉਹਦੇ ਬਾਅਦ ਸਰਕਾਰ ਨੇ ਰੀਥਿੰਕ ਕੀਤਾ ਤੇ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਦਿੱਲੀ ਮੈਨੇਜਮੈਂਟ ਕਮੇਟੀ ਜਿਹੜੀ ਹੈ, ਗੁਰਦੁਆਰਾ ਮੈਨੇਜਮੈਂਟ ਕਮੇਟੀ, ਉਹਨਾਂ ਨੂੰ ਜਥੇ ਭੇਜਣ ਦੀ ਆਗਿਆ ਮਿਲ ਗਈ ਹੈ।
ਜੀ। ਹੂੰ ਜੀ।
ਸੋ ਕੋਈ ਵੀ ਬੰਦਾ ਜਿਹੜਾ ਜਾਣਾ ਚਾਹੁੰਦਾ ਉਹ SGPC ਦੇ ਥਰੂ, SGPC ਜਿਹੜੀ ਹੈ ਉਹ ਲਏਗੀ ਐਪਲੀਕੇਸ਼ਨਸ ਤੇ ਦਿੱਲੀ ਕਮੇਟੀ ਐਪਲੀਕੇਸ਼ਨਸ ਲਏਗੀ ਤੇ ਉਹ ਫਿਰ ਪੂਰੀ ਵੈਰੀਫਿਕੇਸ਼ਨ ਜਿਹੜੀਆਂ ਏਜੰਸੀਆਂ ਜਿਵੇਂ ਪੁਲਿਸ ਔਰ CID ਦੀ ਕਲੀਅਰੈਂਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਪ੍ਰੋਸੈਸ ਹੁੰਦਾ ਹੀ ਹੈ, ਉਹ ਆਮ ਤੌਰ ਤੇ ਵੀਜ਼ਾਸ ਦੇ ਵਿੱਚ ਹੁੰਦਾ ਹੀ ਹੈ।
ਹੂੰ ਹੂੰ ਜੀ ਬਿਲਕੁਲ। ਹੂੰ ਜੀ ਬਿਲਕੁਲ।
ਸੋ ਉਹ ਉਹਦੇ ਵਿੱਚੋਂ ਲੰਘਣਾ ਹੋਏਗਾ, ਪਰ ਸਰਕਾਰ ਨੇ ਇਹ ਚੰਗਾ ਫੈਸਲਾ ਲਿਆ ਔਰ ਇਹਦਾ ਸਵਾਗਤ ਕਰਨਾ ਬਣਦਾ।
ਹੂੰ ਹੂੰ ਜੀ। ਸੋ ਧੰਨਵਾਦ ਲਾਲੀ ਜੀ।
ਸ਼ੁਕਰੀਆ।
ਸੋ ਇਹ ਸੀ ਅੱਜ ਦੀ ਚਰਚਾ ਤੇ ਕੱਲ ਫਿਰ ਪੰਜਾਬ ਦੇ ਕੁਝ ਨਵੇਂ ਮੁੱਦਿਆਂ ਦੇ ਨਾਲ ਹਾਜ਼ਰ ਹੋਵਾਂਗੇ। ਧੰਨਵਾਦ।